ਆਵਾਰਾ ਕੁੱਤਿਆਂ ਤੇ ਆਵਾਰਾ ਪਸ਼ੂਆਂ ਦਾ ਜਿਹੜਾ ਖੌਫ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ, ਕਿਉਂਕਿ ਆਏ ਦਿਨ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਆਵਾਰਾ ਕੁੱਤਿਆਂ ਵੱਲੋਂ ਕਿਸੇ ਇੱਕ ਮਾਸੂਮ ਦੀ ਜਿਹੜੀ ਜਾਨ ਲੈ ਲਿੱਤੀ ਜਾਂਦੀ ਹੈ। ਤੇ ਉੱਥੇ ਹੀ ਇੱਕ ਅਜਿਹੀ ਮੰਦਭਾਗੀ ਖਬਰ ਇੱਕ ਹੋਰ ਨਿਕਲ ਕੇ ਸਾਹਮਣੇ ਆਈ ਅੱਜ, ਜਿੱਥੇ ਨਾਭਾ ਬਲਾਕ ਦੇ ਡਿੱਗੀ ਪਿੰਡ ਦੇ ਵਿੱਚ ਇੱਕ ਨੌਂ ਸਾਲਾ ਮਾਸੂਮ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਤੇ ਮਾਸੂਮ ਦੀ ਜਿਹੜੀ ਜਾਨ ਲੈ ਲਿੱਤੀ। ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਲੁਧਿਆਣਾ ਦੇ ਵਿੱਚ ਗਿਆਰਾਂ ਸਾਲਾ ਨੌਜਵਾਨ ਜਿਹੜਾ ਸੀ ਬੱਚਾ, ਉਹ ਖੇਤਾਂ ਦੇ ਵਿੱਚ ਆਪਣੇ ਘਰੋਂ ਖੇਡਣ ਲਈ ਨਿਕਲਦਾ ਹੈ ਤੇ ਉਸ ਨੂੰ ਵੀ ਅਵਾਰਾ ਕੁੱਤਿਆਂ ਵੱਲੋਂ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਅ, ਪਿੰਡ ਵਾਸੀਆਂ ਵੱਲੋਂ ਅ, ਜਿਹੜੀ ਸੜਕ ਬਲੌਕ ਕਰਕੇ ਅ, ਪ੍ਰਸ਼ਾਸਨ ਦੇ ਖਿਲਾਫ ਕਾਫੀ ਰੋਸ ਪ੍ਰਗਟ ਕੀਤਾ ਜਾਂਦਾ ਹੈ ਕਿ ਅ, ਅਜਿਹੇ ਆਏ ਦਿਨ ਜਿਹੜੇ ਮਾਮਲੇ ਨਿਕਲ ਕੇ ਸਾਹਮਣੇ ਆਉਂਦੇ ਨੇ, ਪਰ ਪ੍ਰਸ਼ਾਸਨ ਇਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕਰਦੀ। ਉੱਥੇ ਹੀ ਇੱਕ ਹੋਰ ਅੱਜ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਨੌਂ ਸਾਲਾ ਮਾਸੂਮ ਸ਼ਿਵਮ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਤੇ ਛੋਟੇ ਬੱਚੇ ਨੂੰ ਇਹ ਘਰੋਂ ਆਪਣੀ ਭੈਣ ਦੇ ਨਾਲ ਨਿਕਲਦਾ ਹੈ ਤੇ ਖੇਤਾਂ ਦੇ ਵਿੱਚ ਅਵਾਰਾ ਕੁੱਤਾ ਅ, ਜਿਹੜੇ ਨੇ ਇਸ ਨੂੰ ਆਪਣਾ ਸ਼ਿਕਾਰ ਬਣਾ ਲੈਂਦੇ ਨੇ ਤੇ ਇਸ ਨੂੰ ਨੋਚ-ਨੋਚ ਕੇ ਮੌਤ ਦੇ ਘਾਟ ਉਤਾਰ ਦਿੰਦੇ ਨੇ।
खाली फोन किया था तो मैं स्प्रे करता था जी, पच के आया जी, तब तक मैं सारा पास टूटने लग गया। उसके बाद में वो देखा था आलू के खेत में तो एक ने पिया था, वहीं मर गया था जी।
किसके साथ गया था?
अपना मम्मी के साथ में गया था जी।
पह- पहले भी जाता रहता था?
हाँ, पहले भी ज्यादा था जी।
नाम क्या है इसका?
सीएम कुमार जी।
शिवम कुमार।
हाँ जी।
कितने कुत्ते हैं वहाँ?
वहाँ पंद्रह बीस कुत्ता था जी।
हम्म।
हाँ, पह- पहले भी किसी को पकड़ा है कुत्तों ने?
पहले तो गड्डी वाला जितना गड्डी जाता है रोड से सारा का मगर फिरता है जी।
ਕਈ ਵਾਰ ਖੜਦਾ ਜੀ।
हाँ, ये चौथा पाँच चांस हो गया जी। बहुत खराब है, तो उसी नहीं है, वो मारता है ना कूटता है, उन्होंने कुछ नहीं करता है जी।
कितने साल कित, कितने साल का बेटा था आपका?
नौ साल का जी।
हम क्या मांग करते हो आप?
तो गरीब आदमी है जी, अब हम तो क्या कोई बोले जी, हमको तो कुछ मिलना चाहिए जी।
कितने बच्चे हैं तुम्हारे?
तो अभी तो चार बचा था जी, एक तक वो खत्म हो गया, तीन रह गया जी। और
तीनों लड़का है?
एक कुड़ी है, एक दो लड़का है जी, तीन मुंडा था जी।
ਕੋਈ ਵੀ ਨਹੀਂ ਸੀ ਜੀ ਉੱਥੇ।
क्या दे, देखा क्या आपने वहाँ पर?
ਉਹ ਤਾਂ ਭੱਜ ਰਿਹਾ ਸੀ ਜੀ, ਉਹਦੇ ਪਿੱਛੇ ਕੁੱਤੇ ਪੈ ਗਿਆ ਜੀ। ਫਿਰ ਮੈਂ ਦੇਖਿਆ, ਮੈਂ ਭਜਾਉਣ ਲੱਗਿਆ, ਮੇਰੇ ਉੱਤੇ ਪੈਣ ਲੱਗਿਆ। ਫਿਰ ਮੈਂ ਆਂਟੀ ਨੂੰ ਕਿਹਾ, ਫਿਰ ਆਂਟੀ ਭੱਜ ਕੇ ਗਿਆ ਜੀ।
हम्म, फिर अ, कैसे कंडीशन थी वहाँ पर?
ਉੱਥੇ ਤਾਂ ਬਹੁਤ ਸਾਰੇ ਕੁੱਤੇ ਸੀ ਜੀ।
हाँ जी।
ਕਿੰਨੇ ਕੁ ਅੰਦਾਜ਼ਾ?
ਨੌ ਦਸ ਨੇ ਜੀ।
ਅੱਛਾ, ਤੁਹਾਡੇ ਸਾਹਮਣੇ ਪੈ ਗਏ ਤੁਹਾਡੇ ਭਰਾ ਨੂੰ?
ਹਾਂਜੀ।
ਅਵਾਰਾ ਕੁੱਤਿਆਂ ਦਾ ਹੈ ਜੀ ਬੱਚਾ, ਆਲੂ ਚੁਗਣ ਗਏ ਸੀ ਖੇਤ ਦੇ ਵਿੱਚ, ਸਾਡੀ ਨਾਲ ਪੈਲੀ ਆ ਉੱਥੇ।
ਤਕਰੀਬਨ ਦੋ ਕਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਸੀ। ਫਿਰ ਅਸੀਂ, ਮੈਂ ਤੇ ਮੇਰੀ ਵਾਈਫ ਗਏ ਉੱਥੇ, ਛਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ, ਨਹੀਂ ਬੱਚੇ ਨੂੰ।
ਕਿਵੇਂ ਕੰਡੀਸ਼ਨ ਸੀ ਬੱਚੇ ਦੀ ਜਿਹੜੀ?
ਹਾਲ- ਹਾਲਤ ਜੀ ਉਹਦੀ ਨਾਲੇ ਆਪਣੀ ਗਰਦਨ ਖਾ ਲਈ ਪਿੱਛੋਂ, ਖੋਪੜੀ ਖਾ ਲਈ, ਇੱਕ ਬਾਂਹ ਜੀ, ਇੱਕ ਲੱਤ ਜੀ।
ਪਹਿਲਾਂ ਵੀ ਕੋਈ ਇਸ ਤਰ੍ਹਾਂ?
ਪਹਿਲਾਂ ਹੋਇਆ ਜੀ, ਸਾਡੇ ਬੁਲਦ ਨਾਲ ਹੋਇਆ ਜੀ, ਬੈੜੇ ਨਾਲ। ਸਾਡਾ ਬੈੜਾ ਢਾਇਆ ਹੈ ਜੀ ਉੱਥੇ। ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ।
ਠੀਕ ਹੈ।
ਉਹਦਾ ਵੀ ਤਕ- ਤਕਰੀਬਨ ਬਹੁਤ ਹਾਲਤ ਖਰਾਬ ਸੀ ਉਹਦੀ।
ਕਿਹੜੇ ਪਿੰਡ 'ਚ ਖੇਤ ਹੈ ਇਹ?
ਇਹ ਢਿੰਗੀ 'ਚ ਆਉਂਦਾ ਜੀ।
ਪਿੰਡ ਪੈਲੀ ਆ ਗਈ।
ਢਿੰਗੀ ਪਿੰਡ ਤੇ ਪਹਿਲੀ ਆ।
ਕਿੰਨੇ ਕੁ ਕੁੱਤੇ ਸੀ ਅੰਦਾਜ਼ਾ?
ਕੁੱਤੇ ਤਕਰੀਬਨ ਦਸ ਬਾਰਾਂ ਕੁੱਤੇ ਨੇ ਜੀ।
ਅੱਛਾ, ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਪੈਂਦੇ ਨੇ?
ਹਾਂਜੀ।
ਆਪ ਨੂੰ ਪੈਂਦੇ ਨੇ ਜੀ, ਕਿਸੇ ਨੂੰ ਛੱਡਦੇ ਨਹੀਂ ਹੈਗੇ ਜੀ ਉਹ।
ਤੇ ਖੇਤ ਵਾਲਾ ਏਰੀਆ ਕਿਹਦਾ ਜਿਹਦੇ 'ਚ ਰਹਿੰਦੇ ਨੇ?
ਖੇਤ ਵਾਲਾ ਏਰੀਆ ਤਾਂ ਜੀ ਚੱਲੋ ਉਹ ਤਾਂ ਜੀ ਅਵਾਰਾ ਕੁੱਤੇ ਨੇ ਜੀ, ਕੋਈ ਪਤਾ ਨਹੀਂ ਕਿਹੜੇ ਖੇਤ 'ਚ ਕਿੱਥੇ ਨੂੰ ਵਾਰ ਕਰ ਦੇਣਾ ਉਹ।
ਰਹਿਣ ਤਾਂ ਇਹ ਕਰੀ ਜਾਂਦੇ ਨੇ।
ਦੇਖੋ, ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ, ਬਰੋਡ ਡੈਡ ਸੀ। ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ, ਉਹਦੀ ਬੋਡੀ ਤੇ ਕਾਫੀ ਜ਼ਿਆਦਾ ਸੱਟਾਂ ਸੀ, ਮਤਲਬ ਮਿਊਟੀਲੇਟਿਡ ਬੋਡੀ ਸੀਗੀ, ਜਿਵੇਂ ਖਾਈ ਹੁੰਦੀ ਹੈ ਕਿਸੇ ਚੀਜ਼ ਨੂੰ। ਐਸ ਪਰ ਜਿਹੜੇ ਅਟੈਂਡੈਂਟ ਸੀ, ਉਹ ਕਹਿੰਦੇ ਸੀ ਵੀ ਡੋਗ ਨੇ ਬਾਈਟ ਕੀਤੀ ਹੈ ਵੀ ਕਾਫੀ, ਪਰ ਦੇਖਣ 'ਚ ਵੀ ਲੱਗ ਰਿਹਾ ਵੀ ਹਾਂ, ਡੋਗ ਨੇ ਕੀਤੀ ਹੋਣੀ। ਬਾਕੀ ਹਲੇ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ ਬੋਡੀ। ਜਦੋਂ ਅਸੀਂ ਪੋਸਟਮਾਰਟਮ ਕਰਾਂਗੇ, ਉਦੋਂ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਹੈ।
ਨਾਮ ਕੀ ਸੀ, ਕਿੰਨੀ ਕੁ ਉਮਰ ਆ ਮੁੰਡੇ ਦੀ?
ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ, ਨੌਂ ਸਾਲ ਦਾ ਬੱਚਾ ਸੀਗਾ ਉਹ। ਤੇ ਉਹਦੇ ਰਹਿਸ਼ ਦੇ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਆ। ਡਿੰਗੀ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ ਜਿਹੜਾ ਉਹਦਾ ਫਾਦਰ ਸੀ।
ਅੱਛਾ।
ਡਾਕਟਰ ਸਾਹਿਬ, ਇੰਨਾ ਜ਼ਿਆਦਾ ਕਿੰਨਾ ਕੁ ਕੱਟਿਆ ਹੋਇਆ ਸੀ ਵੀ ਡੈਥ ਹੋ ਗਈ?
ਦੇਖੋ, ਕਾਫੀ ਡੈਮੇਜ ਸੀਗਾ, ਸਿਰ ਤੇ ਵੀ ਡੈਮੇਜ ਹੈ, ਮੈਂ ਜਿਵੇਂ ਐਗਜ਼ਾਮੀਨੇਸ਼ਨ ਕੀਤਾ ਹੈ, ਉਹਦੇ ਗਰਦਨ ਤੇ ਵੀ ਹੈ ਕਾਫੀ ਬਾਈਟਸ, ਇਹਦੇ ਬਾਂਹ ਤੇ ਵੀ ਹੈ, ਉਹਦੇ ਬੈਕ ਤੇ ਵੀ ਹੈ, ਮਤਲਬ ਕਾਫੀ ਮਿਊਟੀਲੇਟਿਡ ਬੋਡੀ ਸੀਗੀ ਉਹਦੀ।